ਇਹ ਪਰਿਵਾਰ ਲੰਮੇ ਸਮੇਂ ਤੋਂ ਡਰ ਦੀ ਜ਼ਿੰਦਗੀ ਜੀ ਰਿਹਾ ਸੀ। ਇਹਨਾਂ ਦੇ ਘਰ 'ਚ ਅਚਾਨਕ ਅੱਗ ਲੱਗ ਜਾਂਦੀ। ਕਦੀ ਸੋਫਾ, ਕਦੀ ਕੂਲਰ, ਕਦੀ ਬੈੱਡ, ਕਦੀ ਫਰਿੱਜ ਤੇ ਕਦੀ ਅਲਮਾਰੀ 'ਚ ਰੱਖੇ ਕੱਪੜੇ ਅਚਾਨਕ ਹੀ ਅੱਗ ਦੇ ਹਵਾਲੇ ਹੋ ਜਾਂਦੇ। ਹੋਰ ਤਾਂ ਹੋਰ ਘਰ ਦੇ ਜੀਆਂ ਦੇ ਅਚਾਨਕ ਵਾਲ ਵੀ ਕੱਟੇ ਜਾਣ ਲੱਗ ਪਏ। ਇਹ ਮਾਮਲਾ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਪੈਂਦੇ ਪਿੰਡ ਚੌੜ ਸਿੱਧਵਾਂ ਦਾ, ਜਿੱਥੇ ਇੱਕ ਕਨਾਲ 'ਚ ਬਣੀ ਕੋਠੀ ਭੂਤ ਬੰਗਲੇ 'ਚ ਤਬਦੀਲ ਹੋ ਗਈ। ਅੱਗ ਲੱਗ ਜਾਣ ਕਾਰਨ ਘਰ ਦੇ ਸਮਾਨ ਦਾ ਤਕਰੀਬਨ 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਪੂਰਾ ਪਰਿਵਾਰ ਸਹਿਮ ਗਿਆ। ਕਈ ਤਾਂਤਰਿਕ ਤੇ ਸਿਆਣੇ ਵੀ ਬੁਲਾਏ। ਜਿੰਨੀ ਦੇਰ ਉਹਨਾਂ ਦਾ ਅਸਰ ਰਹਿੰਦਾ, ਸਭ ਸ਼ਾਂਤ ਰਹਿੰਦਾ। ਸਿਆਣਿਆਂ ਦੇ ਜਾਣ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ। ਲੱਖਾਂ ਰੁਪਏ ਸਿਆਣਿਆਂ ਤੇ ਵੀ ਖਰਚ ਕਰਤੇ। ਹਾਲ ਇਹ ਸੀ ਕਿ ਰਾਤ ਦਿਨ ਜਾਗ ਜਾਗ ਕੇ ਕੱਟਣੀ ਪੈਂਦੀ। ਫਿਰ ਇਸ ਪਰਿਵਾਰ ਨੇ ਘਰ ਛੱਡ ਕੇ ਕਿਤੇ ਹੋਰ ਜਾਣ ਦਾ ਵਿਚਾਰ ਬਣਾ ਲਿਆ।
ਭੜੋਲੇ 'ਚ ਪਹਿਲਾਂ ਨਿਕਲੇ, ਫਿਰ ਬਾਅਦ 'ਚ ਸਾਡੇ ਅਸੀਂ ਰਾਖੀ ਰੱਖੀ ਅਤੇ ਉਹ ਬਾਅਦ 'ਚ ਅੱਗ ਲੱਗਣੀ ਸ਼ੁਰੂ ਹੋ ਗਈ। ਪਹਿਲੇ ਸੋਫੇ ਨੂੰ ਲੱਗੀ, ਇੱਧਰ ਖਾਦ ਰੱਖੀ ਦੀ ਉਹਨਾਂ ਨੂੰ ਲੱਗੀ, ਦੂਜੀ ਕੋਠੀ 'ਚ ਵੀ। ਅਤੇ 12 ਵਜੇ, 12:30 ਵਜੇ ਅੱਗ ਲੱਗੀ ਹੈ। ਅਸੀਂ ਡਰ ਕੇ ਬਾਹਰ ਆ ਗਏ ਹਾਂ ਵੀ ਡਰ ਨਿਕਲ ਜਾਈਏ ਬਾਹਰ, ਅੱਗ ਨਾ ਕਿਤੇ ਲੱਗ ਜੇ ਬਹੁਤੀ। ਅਤੇ ਕੋਈ ਗੱਲ ਦਾ ਪਤਾ ਲੱਗਦਾ ਹੀ ਨਹੀਂ ਸੀ ਵੀ ਕੀ ਗੱਲ ਹੈ। ਬਹੁਤ ਸਿਆਣੇ ਲਿਆਂਦੇ ਅਸੀਂ, ਪੈਸਾ ਵੀ ਬੜਾ ਉਜਾੜਿਆ, ਪਰ ਨਹੀਂ ਹੱਲ ਹੋਇਆ ਕੋਈ। ਜੇ ਉਹਨਾਂ ਨੇ ਹੋ ਕੇ ਜਾਣਾ ਤਾਂ ਮੁੜ ਕੇ ਅੱਗ ਲੱਗ ਜਾਣੀ। ਅਸੀਂ ਉੱਥੇ ਤੜਫਦੇ ਰਹੇ ਨਾ, ਇੱਧਰੋਂ ਬੁਝਾਉਣੀ ਉੱਧਰ, ਪਿੰਡ 'ਚ ਵੀ ਇਕੱਠੇ ਕੀਤੇ ਬੰਦੇ, ਕੋਈ ਗੱਲ ਨਹੀਂ। ਕੋਈ ਪਤਾ ਨਹੀਂ ਲੱਗਦਾ ਕੀ ਗੱਲ ਹੈ, ਪਤਾ ਲੱਗਦਾ ਹੀ ਨਹੀਂ ਸੀ।
ਅੱਗ ਲੱਗਣ ਦਾ ਕਾਰਨ ਕੀ ਸੀ?
ਅਤੇ ਪਤਾ ਜਿਹੜਾ ਕੋ ਹੋ ਕੇ ਜਾਂਦਾ ਸੀ ਕੋਈ ਸਿਆਣਾ ਅਤੇ ਬਸ ਫਿਰ ਅੱਗ ਲੱਗ ਜਾਂਦੀ ਸੀ। ਇੰਨੇ ਅਸੀਂ ਦੁਖੀ ਹੋ ਗਏ, ਇੱਕ ਸਾਲ ਅਤੇ 2 ਮਹੀਨੇ ਹੋ ਗਏ। ਪੇਟੀਆਂ 'ਚ ਵੀ ਵੜ ਗਈ, ਫਰਿੱਜਾਂ 'ਚ ਵੀ ਅੱਗ ਵੜ ਗਈ, ਫਿਰ ਉਹ ਪਾਣੀ ਵਾਲੇ ਫੈਕਟਰ ਵੀ ਸੜ ਗਏ ਹੈਂ, ਬੈੱਡਾਂ 'ਚ ਵੀ ਵੜ ਗਈ। ਵੀ ਸਾਡਾ ਤਾਂ ਨੁਕਸਾਨ ਇੰਨਾ ਹੋਇਆ, ਗੱਲ ਕਿ 5-6 ਲੱਖ ਦਾ ਨੁਕਸਾਨ ਹੋਇਆ। ਦੂਜੇ ਨੇ ਇਹ ਤਾਂ ਦੁਕਾਨਦਾਰ ਹੈ ਨਾ, ਦੁਕਾਨਦਾਰੀ ਖੋਲ੍ਹੀ ਦੀ ਹੈ, ਪੈਸੇ ਲੈਂਦੇ ਆ ਅਤੇ ਅਗਾਂਹ ਹੁੰਦੇ ਆ ਅਤੇ ਮੁੜ ਕੇ ਫਿਰ ਉਹੀ ਅਸੀਂ ਸੌਣਾ ਰਾਤ ਸੌਣਾ ਨਾ ਦਿਨੇ ਸੌਣਾ, ਸਾਨੂੰ ਸੌਣਾ ਹੀ ਨਹੀਂ ਮਿਲਦਾ। ਕਿਰਪਾ ਹੋਈ ਹੈ, ਨਹੀਂ ਤਾਂ ਸਾਡਾ ਬਚਾਅ ਹੈ ਨਹੀਂ ਕੋਈ। ਜਿੱਦਾਂ ਸਾਡੇ ਘਰ ਅੱਗ ਲੱਗਦੀ, ਛੋਟੇ ਛੋਟੇ ਬੱਚਿਆਂ ਦੇ ਵਾਲ ਵੀ ਕੱਟੇ, ਨੂੰਹ ਮੇਰੀ ਦੇ ਵਾਲ ਕੱਟੇ, ਲੀੜੇ ਵੀ ਕੱਟੇ, ਲੀੜੇ ਸੜ ਜਾਂਦੇ ਰਹੇ ਨੇ ਅਤੇ ਅੰਦਰੇ ਪੇਟੀਆਂ 'ਚ ਕੱਟੇ ਵੀ ਗਏ, ਲੰਬਾਰੀਆਂ 'ਚ ਵੀ ਕੱਟੇ ਗਏ। ਇੰਨਾ ਕੱਪੜਾ ਸੜਿਆ, ਕੋਈ ਗੱਲ ਕਰਨ ਵਾਲੀ ਨਹੀਂ। ਅਸੀਂ ਗੱਲ ਕਰਨ ਜੋਗੇ ਹੈ ਹੀ ਨਹੀਂ ਵੀ ਇੰਨਾ ਨੁਕਸਾਨ ਸਾਡਾ ਹੋਇਆ। ਪੁੱਤ ਕਰ ਛੜੀ ਕੋਈ ਗੱਲ, ਜਾਂਦੀ ਨੂੰ ਅੱਗ ਲੱਗ ਜਾਂਦੀ ਹੈ, ਜਾਂਦੀ ਤੁਰ ਤੁਰ ਜਾਂਦੀ ਨੂੰ ਅੱਗ ਲੱਗ ਜਾਂਦੀ ਹੈ। ਹੁਣ ਤੁਹਾਂ ਸਾਡਾ ਮਸਲਾ ਹੱਲ ਕੀਤਾ ਆ, ਨਹੀਂ ਤਾਂ ਸਾਡਾ ਮਸਲਾ ਹੱਲ ਹੋਣਾ ਹੀ ਨਹੀਂ ਸੀ। ਇੰਨਾ ਕੁ ਅਸੀਂ ਦੁਖੀ ਸੀ। ਹੁਣ ਮਹਾਰਾਜ ਦੀ ਕਿਰਪਾ, 2 ਮਹੀਨੇ ਹੋ ਗਏ ਆ, ਹੁਣ ਕਿਰਪਾ ਬਾਬੇ ਦੀ, ਤੁਸੀਂ ਆਏ ਅਤੇ ਕਿਰਪਾ ਹੋਈ ਹੈ, ਨਹੀਂ ਤਾਂ ਅਸੀਂ ਕਿੱਥੇ ਜਾਣਾ ਸੀ। ਅਸੀਂ ਤਾਂ ਬਹਿ ਗਏ ਹਾਰ ਕੇ। ਅਸੀਂ ਆਖਿਆ ਤੂੰ ਪਿੰਡ ਹੀ ਛੱਡ ਕੇ ਚੱਲ ਜਾਣਾ ਸੀ, ਜ਼ਮੀਨ ਸਾਡੀ ਇੰਨੀ, ਅਸੀਂ ਛੱਡ ਕੇ ਚੱਲ ਜਾਣਾ। ਕੋਠੀਆਂ ਪਾਈਆਂ ਲੱਗੇ, ਕੀ ਕਰਨੀਆਂ ਕੋਠੀਆਂ ਦੂਜੀ। ਇਹ ਸ਼ੁਕਰ ਹੈ ਵੀ ਸਾਡੇ ਜੀਅ ਬਚ ਗਏ।
ਫਿਰ ਇੱਕ ਦਿਨ ਕਿਸੇ ਨੇ ਇਸ ਪਰਿਵਾਰ ਨੂੰ ਇੱਕ ਸਲਾਹ ਦਿੱਤੀ। ਪਰਿਵਾਰ ਨੇ ਵੀ ਸੋਚਿਆ ਕਿ ਜੇ ਇੰਨਾ ਕੁਝ ਕਰ ਲਿਆ ਹੈ, ਚਲੋ ਇਹ ਵੀ ਕਰਕੇ ਵੇਖ ਲੈਂਦੇ ਆ। ਇਸ ਪਰਿਵਾਰ ਨੇ ਤਰਕਸ਼ੀਲ ਸੁਸਾਇਟੀ ਵਾਲਿਆਂ ਨਾਲ ਸੰਪਰਕ ਕੀਤਾ ਤੇ ਫਿਰ ਜੋ ਉਹਨਾਂ ਨੇ ਕੀਤਾ ਉਹ ਵਾਕਈ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ।
ਤੇ ਸਾਡੀ ਤਰਕਸ਼ੀਲ ਸੁਸਾਇਟੀ ਵੱਲੋਂ ਇਹ ਦਾਅਵਾ ਵਾ ਵੀ ਇਹੋ ਜਿਹੀਆਂ ਕਾਰਨ ਘਟਨਾਵਾਂ ਜਿਹੜੀਆਂ ਕੋਈ ਭੂਤ ਪ੍ਰੇਤ ਜਾਂ ਗੈਬੀ ਸ਼ਕਤੀਆਂ ਨਹੀਂ ਕਰਿਆ ਕਰਦੀਆਂ। ਇਹ ਮਾਨਸਿਕ ਰੋਗੀ ਜਿਹੜੇ ਹੈ, ਰੋਗੀ ਕੋਈ ਕਰ ਸਕਦਾ, ਕੋਈ ਗਲੀ ਗੁਆਂਢ ਦਾ ਕੋਈ ਕਰ ਸਕਦਾ, ਜਾਂ ਕੋਈ ਵੀ ਬੰਦਾ ਜਿਹੜਾ ਮਾਨਸਿਕ ਤੌਰ 'ਤੇ ਡਿਸਟਰਬ ਹੋਇਆ ਹੈ, ਉਹ ਇਹੋ ਜਿਹੇ ਕੰਮ ਕਰ ਸਕਦਾ। ਔਰ ਇਸ ਦਾ ਇਲਾਜ ਜਿਹੜਾ ਹੈ, ਉਹਨਾਂ ਦੀ ਮਾਨਸਿਕਤਾ ਨੂੰ ਸ਼ਾਂਤ ਕਰਕੇ ਤੇ ਉਹਦਾ ਇਲਾਜ ਕੀਤਾ ਜਾ ਸਕਦਾ। ਹੋਰ ਕੋਈ ਭੂਤ ਪ੍ਰੇਤ ਵਗੈਰਾ ਨਹੀਂ ਹੁੰਦੇ। ਸਾਡਾ ਦਾਅਵਾ ਵਾ, ਅਸੀਂ ਹੁਣ ਤੱਕ ਘੱਟੋ ਘੱਟ ਵੀ ਕੋਈ 30-35 ਘਰਾਂ ਵਿੱਚ ਇਹੋ ਜਿਹੇ ਅਸੀਂ ਸੁਧਾਰ ਕਰ ਚੁੱਕੇ ਹਾਂ, ਜਿਹੜੇ ਕਿ ਸਾਰੇ ਠੀਕ ਹੋ ਗਏ ਆ। ਇੱਥੋਂ ਤੱਕ ਕਈ ਮਾਨਸਿਕ ਰੋਗੀ ਵੀ ਠੀਕ ਹੋ ਗਏ ਆ। ਇੱਥੇ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹਾਂਗਾ, ਇਹ ਤਾਂ ਅੱਗ ਲੱਗਣ ਦੀ ਘਟਨਾਵਾਂ ਸਾਡੇ ਆਮ ਵਾਪਰਦੀਆਂ ਨੇ ਅਤੇ ਅਸੀਂ ਹਟਾਈਆਂ ਵੀ ਨੇ, ਅਸੀਂ ਹਟਾਈਆਂ ਨੇ ਜਾਂ ਵਿਗਿਆਨਿਕ ਸੋਚ ਨੇ ਹਟਾਈਆਂ ਨੇ। ਅਸੀਂ ਬਹੁਤ ਤੌਰ 'ਤੇ ਆਮ ਤੌਰ 'ਤੇ ਦੇਖਿਆ ਕਿ ਲੋਕ ਮੁੰਡੇ ਦੀ ਪ੍ਰਾਪਤੀ ਵਾਸਤੇ ਡੇਰਿਆਂ ਉੱਤੇ ਜਾਂ ਸਾਧਾਂ ਸਿਆਣਿਆਂ ਉੱਤੇ ਤੁਰੇ ਫਿਰਦੇ ਨੇ ਵੀ ਸਾਨੂੰ ਮੁੰਡਾ ਹੋ ਜਾਵੇ। ਇਹ ਘਟਨਾਵਾਂ ਭੂਤਾਂ ਪ੍ਰੇਤਾਂ ਦੀਆਂ ਘਟਨਾਵਾਂ ਜਾਂ ਚੜੇਲਾਂ ਦੀਆਂ ਘਟਨਾਵਾਂ ਦੇ ਨਾਲ ਅਸੀਂ ਸਿੱਝਦੇ ਆ ਰਹੇ ਹਾਂ ਔਰ ਹਰ ਵਾਰ ਅਸੀਂ ਕਾਮਯਾਬ ਹੋਏ ਹਾਂ ਵਿਗਿਆਨਿਕ ਸੋਚ ਦਾ ਪੱਲਾ ਚਾ ਕੇ। ਅਤੇ ਗੁਰਦੁਆਰੇ ਵਿੱਚੋਂ ਜਿਹੜੇ ਬਾਣੀ ਦੇ ਵਿੱਚੋਂ ਸਾਨੂੰ ਵਿਗਿਆਨਿਕ ਸੋਚ ਦਾ ਉੱਥੋਂ ਹੁੰਗਾਰਾ ਲੈ ਕੇ ਨਹੀਂ ਆਉਂਦੇ, ਵਹਿਮ ਭਰਮ ਲੈ ਕੇ ਆ ਜਾਂਦੇ ਨੇ, ਜਦ ਕਿ ਸਾਨੂੰ ਵਿਗਿਆਨਿਕ ਸੋਚ ਨੂੰ ਅਪਣਾਉਣਾ ਚਾਹੀਦਾ। ਅਤੇ ਲੋਕ ਉਹਨਾਂ ਕੋਲ ਜਾਲ 'ਚ ਫਸ ਜਾਂਦੇ ਨੇ, ਉਹ ਫਸਾਉਂਦੇ ਨੇ ਅਤੇ ਫਸਦੇ ਨੇ। ਅਤੇ ਇਹ ਫਿਰ ਇਹਨਾਂ ਦੀ ਲੋਕਾਂ ਦੀ ਮੂਰਖਤਾ ਹੈਗੀ ਆ। ਇਹ ਅਸੀਂ ਤਾਂ ਸਭ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਖਾ ਦਿੰਦੇ ਹਾਂ।
ਤਰਕਸ਼ੀਲ ਸੁਸਾਇਟੀ ਦੀ ਵਿਗਿਆਨਿਕ ਸੋਚ ਨੇ ਇਸ ਭੂਤ ਬੰਗਲੇ ਨੂੰ ਦੁਬਾਰਾ ਇੱਕ ਸ਼ਾਂਤ ਘਰ 'ਚ ਤਬਦੀਲ ਕਰ ਦਿੱਤਾ। ਹੁਣ ਪਿਛਲੇ 2 ਮਹੀਨਿਆਂ ਤੋਂ ਇਸ ਘਰ 'ਚ ਕੋਈ ਅੱਗ ਲੱਗਣ ਜਾਂ ਕੋਈ ਹੋਰ ਘਟਨਾ ਨਹੀਂ ਵਾਪਰੀ। Haqeeqat TV Punjabi ਦੇ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।